ਗੁਰਬਾਣੀ ਦਾ ਫਰਮਾਨ, ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ, ਬੈਠੇ ਸੁੱਤੇ ਚਾਕਰ ਨਿੰਦਾ ਪਾਇਨ ਕੋ ਕੁੱਤਿਓ ਰਤ ਪਿੱਤ ਚੱਟ ਜਾਓ। ਸਾਡੇ ਗੁਰਬਾਣੀ ਦੇ ਸ਼ਬਦ ਹੈ, ਇਹਨਾਂ ਰਾਜਿਆਂ ਇਹੋ ਜਿਹੇ ਤਾਨਾਸ਼ਾਹਾਂ, ਇਹੋ ਜਿਹੀ ਸੋਚ ਵਾਲੇ ਲੋਕਾਂ ਵਾਸਤੇ ਹੈ ਕਿ ਆਪਦੀ ਪਰਜਾ ਦਾ, ਆਪਣੇ ਲੋਕਾਂ ਦਾ ਉਹ ਬਿਰਤੀ ਬਣਾ ਲੈਂਦੇ ਵੀ ਆਪਦੇ ਲੋਕਾਂ ਦਾ ਖੂਨ ਪੀਣ ਤੋਂ ਵੀ ਪਿੱਛੇ ਨਹੀਂ ਹਟਦੇ। ਉਹਨਾਂ ਦੀ ਜਿਹੜਾ ਰਤ ਉਹ ਸਾਰਾ ਕੁਝ ਜਿਹੜਾ ਉਹ ਚੱਟਣ ਤੱਕ ਵੀ ਇਹਨਾਂ ਦਾ ਭੁੱਖ ਪੂਰੀ ਨਹੀਂ ਹੁੰਦੀ। ਇਸੇ ਕਰਕੇ ਅਸੀਂ ਤੇ ਤਿਆਰ ਬੈਠੇ ਹਾਂ ਕਿ ਜੇ ਤੁਹਾਡਾ ਇੱਦਾਂ ਮਨ ਭਰਦਾ, ਇੱਦਾਂ ਤੁਹਾਡੀ ਰੂਹ ਰਾਜੀ ਹੁੰਦੀ ਹੈ, ਤੇ ਅਸੀਂ ਵਾਰੀ ਸਿਰ ਤੁਹਾਡੇ ਮੂਹਰੇ ਆਪਣੇ ਆਪ ਨੂੰ ਪੇਸ਼ ਕਰਾਂਗੇ, ਬੈਠੇ ਹਾਂ। ਸਿਹਤ ਦਾ ਹਵਾਲਾ ਦਿੱਤਾ ਜਾ ਰਿਹਾ ਸੀ, ਪਰ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਹੈ ਉਹ ਜਾਰੀ ਹੈ DMC Ludhiana ਦੇ ICU ਦੇ ਵਿੱਚ। ਜੇਕਰ ਕਿਸੇ ਕਿਸਾਨ ਆਗੂ ਦੀ ਜਾਨ ਜਾਂਦੀ ਹੈ, ਉਹਦੀ ਜਿਹੜੀ ਪਵਿੱਤਰ ਦੇਹ ਹੈ ਉਹਨੂੰ ਇਸੇ ਬਾਰਡਰ ਤੇ ਰੱਖ ਕੇ ਲਗਾਤਾਰ ਇਹ ਜਿਹੜਾ ਮਰਨ ਵਰਤ ਹੈ ਜਾਰੀ ਰੱਖਾਂਗੇ। ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਹ ਆਪ ਦੇ ਮਕਸਦ ਵਿੱਚ ਖਰੇ ਉਤਰਨ ਤੇ ਲੋਕਾਂ ਨੂੰ ਕੁਛ ਨਾ ਕੁਛ ਅਸੀਂ ਦਵਾ ਸਕੀਏ।
ਖਨੌਰੀ ਬਾਰਡਰ ਦੇ ਵਿੱਚ ਜਿੱਥੇ ਭੁੱਖ ਹੜਤਾਲ ਜਾਰੀ ਹੈ, ਅਸੀਂ ਸਟੇਜ ਦੇ ਬਿਲਕੁਲ ਨਜ਼ਦੀਕ ਮੌਜੂਦ ਹਾਂ, ਸਟੇਜ ਦੇ ਕੋਲ ਹਾਂ ਔਰ ਕਿਸਾਨ ਲੀਡਰ ਅਮਰਜੀਤ ਸਿੰਘ ਸਾਡੇ ਨਾਲ ਨੇ। ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਮਰਜੀਤ ਸਿੰਘ ਜੀ, ਅੱਜ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਸੁਖਜੀਤ ਸਿੰਘ ਜੀ ਵੱਲੋਂ, ਔਰ ਇੱਥੋਂ ਦਾ ਕੀ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਲੀਡਰ ਜਥੇਬੰਦੀਆਂ ਦੀ ਕੀ ਤਿਆਰੀ ਹੈ ਤੇ ਕੀ ਅੱਗੇ ਦੇ ਦਿਸ਼ਾ ਨਿਰਦੇਸ਼ ਨੇ?
ਦੇਖੋ, ਭੁੱਖ ਹੜਤਾਲ ਜਿਹੜੀ ਕੱਲ੍ਹ ਤੋਂ ਸ਼ੁਰੂ ਕਰ ਦਿੱਤੀ ਹੈ, jagjit singh dallewal ਸਾਹਿਬ ਸਾਡੇ ਆਗੂ ਹੈ। ਪਹਿਲਾਂ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਅਸੀਂ 26 ਤਰੀਕ ਤੋਂ ਮਰਨ ਵਰਤ 'ਤੇ ਜਿਹੜਾ ਉਹ ਬੈਠਾਂਗੇ। ਉਸ ਤੋਂ ਬਾਅਦ ਜਦੋਂ ਪੁਲਿਸ ਦੀ ਜਿਹੜੀ ਤੁਸੀਂ ਦੇਖਿਆ ਤੇ ਸੁਣਿਆ ਵੀ ਹੈ ਕਿ ਉਹਨਾਂ ਨੇ ਬੀਤੀ ਰਾਤ ਜਿਹੜਾ ਹੈ jagjit singh dallewal ਸਾਹਿਬ ਨੂੰ 2:45 ਵਜੇ ਇਸੇ ਜਗ੍ਹਾ ਤੋਂ ਉਹਨਾਂ ਦੇ ਵਿੱਚ ਸੁੱਤਿਆਂ ਪਿਆਂ ਟਰਾਲੀ ਦੇ ਇੱਕ ਸਾਈਡ ਨੂੰ ਤੋੜ ਕੇ ਉਹਨਾਂ ਨੂੰ ਚੱਕ ਕੇ DMC Ludhiana 'ਚ ਲੈ ਗਏ। ਉਹਨਾਂ ਦੀ ਸਿਹਤ ਦਾ ਹਵਾਲਾ ਦਿੱਤਾ ਜਾ ਰਿਹਾ ਸੀ, ਪਰ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਹੈ ਉਹ ਜਾਰੀ ਹੈ DMC Ludhiana ਦੇ ICU ਦੇ ਵਿੱਚ ਵੀ। ਬਿਲਕੁਲ ਉਹਨਾਂ ਦੀ ਸਿਹਤ ਠੀਕ ਹੈ, ਚੜ੍ਹਦੀ ਕਲਾ 'ਚ ਹੈ, ਪਰ ਸਾਡਾ ਫਰਜ਼ ਸੀ ਵੀ ਜਿਹੜਾ ਉਹਨਾਂ ਨੇ ਅਹਿਦ ਕੀਤਾ, ਉਹਨਾਂ ਤੋਂ ਬਾਅਦ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਇਹਨਾਂ ਨੇ ਐਲਾਨ ਕੀਤਾ ਸੀ ਕਿ ਜੇਕਰ ਉਹਨਾਂ ਦੀ ਕੋਈ ਜਾਨ ਤੇ ਬਣਦੀ ਹੈ ਤੇ ਉਹਨਾਂ ਤੋਂ ਬਾਅਦ ਮੈਂ ਬੈਠਾਂਗਾ। ਉਸੇ ਬੋਲ ਨੂੰ ਪੁਗਾਉਂਦੇ ਹੋਏ ਸਾਡੇ ਵੱਡੇ ਵੀਰ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਇਸ ਵੇਲੇ ਉਸ ਬੋਲ ਨੂੰ ਪੁਗਾ ਰਹੇ ਆ, ਮਰਨ ਵਰਤ 'ਤੇ ਬੈਠੇ ਹੋਏ ਆ, ਚੜ੍ਹਦੀ ਕਲਾ 'ਚ। ਤੁਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ। ਔਰ ਅਗਲੀ ਰਣਨੀਤੀ ਤਾਂ ਇਹ ਹੈ ਵੀ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਇਸੇ ਤਰ੍ਹਾਂ ਹੀ ਵਾਰੀ ਸਿਰ ਜੇਕਰ ਕਿਸੇ ਕਿਸਾਨ ਆਗੂ ਦੀ ਜਾਨ ਜਾਂਦੀ ਹੈ, ਉਹਦੀ ਜਿਹੜੀ ਪਵਿੱਤਰ ਦੇਹ ਹੈ ਉਹਨੂੰ ਇਸੇ ਬਾਰਡਰ ਤੇ ਰੱਖ ਕੇ ਲਗਾਤਾਰ ਇਹ ਜਿਹੜਾ ਮਰਨ ਵਰਤ ਹੈ ਜਾਰੀ ਰੱਖਾਂਗੇ, ਨਵੇਂ ਆਗੂ ਆਉਂਦੇ ਰਹਿਣਗੇ।
ਕਿਸਾਨ ਜਥੇਬੰਦੀਆਂ ਦੇ ਵੱਲੋਂ ਕਹਿੰਦੇ ਕਿ ਸੂਚੀ ਵੀ ਤਿਆਰ ਕੀਤੀ ਗਈ ਹੈ ਕਿ ਜੇਕਰ ਇਹਨਾਂ ਦੀ ਸਿਹਤ ਹੋਰ ਵਿਗੜਦੀ ਹੈ ਤਾਂ ਇਹਨਾਂ ਤੋਂ ਬਾਅਦ ਵੀ ਕੋਈ ਹੋਰ ਬੈਠੂਗਾ।
ਬਿਲਕੁਲ ਜੀ, ਅੱਗੇ ਤੋਂ ਅੱਗੇ ਸਾਡੀਆਂ ਸੂਚੀ ਤਿਆਰ ਹੈ। ਫਿਲਹਾਲ ਸਾਡਾ ਕੰਸੰਟਰੇਸ਼ਨ ਤਾਂ ਇਹਨਾਂ ਭਰਾਵਾਂ ਦੀ ਜਿਹੜੀ ਹੈ ਉਹ ਚੜ੍ਹਦੀ ਕਲਾ ਵੱਲ ਹੈ। ਅਸੀਂ ਤੇ ਆਸ ਕਰਦੇ ਹਾਂ ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਹ ਆਪ ਦੇ ਮਕਸਦ ਵਿੱਚ ਖਰੇ ਉਤਰਨ ਤੇ ਲੋਕਾਂ ਨੂੰ ਕੁਛ ਨਾ ਕੁਛ ਅਸੀਂ ਦਵਾ ਸਕੀਏ। ਅਸੀਂ ਦੇਖੋ ਕੋਈ ਵੀ ਮਰਨਾ ਨਹੀਂ ਚਾਹੁੰਦਾ, ਪਰ ਸਰਕਾਰਾਂ ਦੀਆਂ ਬਦ ਨੀਤੀਆਂ, ਸਰਕਾਰਾਂ ਦੀਆਂ ਬਦ ਇੰਤਜ਼ਾਮੀਆਂ ਜਾਂ ਉਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਉਹ ਵੱਡਿਆਂ ਘਰਾਣਿਆਂ ਵਾਸਤੇ, ਜਦੋਂ ਫਿਰ ਉਹ ਇੱਕ ਪੱਖ ਨੂੰ ਦੇਖ ਕੇ ਤੁਰ ਪੈਂਦੇ ਆ ਤੇ ਆਮ ਲੋਕਾਂ ਦਾ ਜਿਹੜਾ ਰੋਹ ਹੈ ਉਹ ਇਸ ਹੱਦ ਤੱਕ ਆਣ ਕੇ ਖੜਾ ਹੋ ਜਾਂਦਾ ਹੈ ਕਿ ਅਸੀਂ ਆਪ ਦੀ ਜਾਨ ਵੀ ਦਾਅ ਤੇ ਲਾ ਸਕਦੇ ਹਾਂ।
ਦਿੱਲੀ ਮੋਰਚੇ 'ਚ ਵੀ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ। ਦੂਜਾ ਮੋਰਚਾ ਜਦੋਂ ਸ਼ੰਭੂ ਖਨੌਰੀ ਦੇ ਉੱਪਰ ਲੱਗਿਆ ਤੇ ਇਸ ਮੋਰਚੇ ਦੇ ਵਿੱਚ ਵੀ ਕਿਸਾਨ ਸ਼ਹੀਦ ਹੋਏ ਨੇ, ਸ਼ੁਭਕਰਨ ਸਿੰਘ ਕਿਸਾਨ ਸ਼ਹੀਦ ਹੋਏ ਨੇ, ਤੇ ਕੀ ਕਹਿਣਾ ਚਾਹੋਗੇ? ਲਗਾਤਾਰ ਜੋ ਕਿਸਾਨ ਸ਼ਹੀਦੀਆਂ ਦੇ ਰਹੇ ਨੇ ਪਰ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ ਸਰਕ ਰਹੀ।
ਦੇਖੋ, ਸਰਕਾਰ ਦੇ ਕੰਨ ਤੇ ਜੂੰ ਸਰਕਦੀ ਹੁੰਦੀ ਤੇ ਦਿੱਲੀ ਵਾਲੀਆਂ ਸ਼ਹੀਦੀਆਂ ਦੇ ਬਾਅਦ ਜਿਹੜੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਲਾਈਵ ਹੋ ਕੇ ਗੱਲ ਕਹੀ, ਉਹਦੇ ਤੇ ਖਰੇ ਉਤਰਦੇ। ਉਹਦੇ ਤੋਂ ਬਾਅਦ ਸਾਡੇ ਨਾਲ ਲਿਖਤੀ ਵਾਅਦੇ ਜਿਹੜੇ ਕੀਤੇ ਉਹਨਾਂ ਨੂੰ ਉਹ ਪੂਰੇ ਕਰਦੇ। ਸਾਡੀ ਮਜਬੂਰੀ ਬਣੀ ਪਿਛਲੇ 13 ਫਰਵਰੀ ਨੂੰ ਸੜਕਾਂ ਤੇ ਆਣ ਕੇ ਬੈਠਣ ਦੀ। ਹੁਣ ਵੀ ਹਾਲੇ ਤੱਕ ਉਹ ਵਾਅਦਿਆਂ ਤੇ ਕੋਈ ਵੀ ਇੱਕ ਕਦਮ ਨਹੀਂ ਚੱਕਿਆ ਤੇ ਆਹ ਜਿਹੜੇ ਹਾਲਾਤ ਇਸੇ ਕਰਕੇ ਬਣੇ ਆ। ਹੁਣ ਵੀ ਇੱਥੇ ਸ਼ੁਭਕਰਨ ਦੀ ਸ਼ਹੀਦੀ ਹੋਈ। ਇੱਕ ਗੁਰਬਾਣੀ ਦਾ ਫਰਮਾਨ, ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ, ਬੈਠੇ ਸੁੱਤੇ ਚਾਕਰ ਨਿੰਦਾ ਪਾਇਨ ਕਹਾਓ, ਕੁੱਤਿਓ ਰਤ ਪਿੱਤ ਚੱਟ ਜਾਓ। ਹੁਣ ਇਹ ਜਿਹੜੇ ਸਾਡੇ ਗੁਰਬਾਣੀ ਦੇ ਸ਼ਬਦ ਹੈ, ਇਹਨਾਂ ਰਾਜਿਆਂ ਇਹੋ ਜਿਹੇ ਤਾਨਾਸ਼ਾਹਾਂ, ਇਹੋ ਜਿਹੀ ਸੋਚ ਵਾਲੇ ਲੋਕਾਂ ਵਾਸਤੇ ਹੈ ਕਿ ਆਪਦੀ ਪਰਜਾ ਦਾ, ਆਪਣੇ ਲੋਕਾਂ ਦਾ ਉਹ ਬਿਰਤੀ ਬਣਾ ਲੈਂਦੇ ਵੀ ਆਪਦੇ ਲੋਕਾਂ ਦਾ ਖੂਨ ਪੀਣ ਤੋਂ ਵੀ ਪਿੱਛੇ ਨਹੀਂ ਹਟਦੇ। ਉਹਨਾਂ ਦੀ ਜਿਹੜਾ ਰਤ ਉਹ ਸਾਰਾ ਕੁਝ ਜਿਹੜਾ ਉਹ ਚੱਟਣ ਤੱਕ ਵੀ ਇਹਨਾਂ ਦਾ ਭੁੱਖ ਪੂਰੀ ਨਹੀਂ ਹੁੰਦੀ। ਇਸੇ ਕਰਕੇ ਅਸੀਂ ਤੇ ਤਿਆਰ ਬੈਠੇ ਹਾਂ ਕਿ ਜੇ ਤੁਹਾਡਾ ਇੱਦਾਂ ਮਨ ਭਰਦਾ, ਇੱਦਾਂ ਤੁਹਾਡੀ ਰੂਹ ਰਾਜੀ ਹੁੰਦੀ ਹੈ ਤੇ ਅਸੀਂ ਵਾਰੀ ਸਿਰ ਤੁਹਾਡੇ ਮੂਹਰੇ ਆਪਣੇ ਆਪ ਨੂੰ ਪੇਸ਼ ਕਰਾਂਗੇ, ਬੈਠੇ ਹਾਂ ਜੀ।
ਪੈਦਲ ਮਾਰਚ ਦਾ ਐਲਾਨ ਹੋਇਆ 6 ਦਸੰਬਰ 2024 ਨੂੰ ਦਿੱਲੀ ਜਾਣ ਲਈ ਜਥੇਬੰਦੀਆਂ ਦੇ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਤਿਆਰੀ ਹੈ ਤੇ ਅਗਲੀ ਕੀ ਰਣਨੀਤੀ ਹੈ?
ਦੇਖੋ, ਹਾਲੇ ਤੱਕ 6 ਤਰੀਕ ਦੂਰ ਹੈ। ਫਿਲਹਾਲ ਤੇ ਅਸੀਂ ਇਸ ਮੋਰਚੇ ਤੇ ਇਸ ਵੇਲੇ ਜਿਹੜੀ ਅਸੀਂ ਰਣਨੀਤੀ ਘੜੀ ਹੈ ਇਹਦੇ ਵਾਸਤੇ ਹੈ। ਜਿੱਦਾਂ ਜਿੱਦਾਂ ਦਿਨ ਨੇੜੇ ਆਉਣਗੇ ਉਸੇ ਤਰ੍ਹਾਂ ਉਹ ਜਿਹੜਾ ਅੱਗੇ ਵਧਣ ਦੀ ਵਿਉਂਤਬੰਦੀ ਬਾਰੇ ਵੀ ਸਾਡੀਆਂ ਦੋਨੇ ਫੋਰਮਾਂ ਚਰਚਾ ਕਰਨਗੀਆਂ। ਉਹਦਾ ਰੂਪਰੇਖਾ ਕੀ ਹੋਵੇ, ਸਾਧਨਾਂ ਨਾਲ ਜਾਣਾ ਕਿ ਬਿਨਾਂ ਸਾਧਨਾਂ ਤੋਂ ਜਾਣਾ, ਬੰਦਿਆਂ ਦੀ ਗਿਣਤੀ ਕੀ ਹੋਊਗੀ, ਉਹ ਸਮਾਂ ਆਉਣ ਤੇ ਦੱਸੀ ਜਾਊਗੀ। ਫਿਲਹਾਲ ਸਾਡਾ ਤਾਂ ਕੰਸੰਟਰੇਸ਼ਨ ਜਿਹੜੀ ਹੈ ਇਸ ਮੋਰਚੇ ਦੇ ਵਿੱਚ ਜਿਹੜੇ ਮਰਨ ਵਰਤ ਤੇ ਆਗੂ ਬੈਠੇ ਆ ਉਹਨਾਂ ਦੇ ਨਾਲ ਬਿਲਕੁਲ ਪੂਰੇ ਤਨ ਮਨ ਦੇ ਨਾਲ ਖੜਨ ਦੀ ਸਾਡੀ ਜ਼ਿੰਮੇਵਾਰੀ ਬਣਦੀ ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ। ਕੱਲ੍ਹ ਨੂੰ ਅਸੀਂ ਇਹੀ ਸੋਚਦੇ ਹਾਂ ਵੀ ਸਾਡੇ ਲਈ ਕੋਈ ਖੜਿਆ ਨਹੀਂ। ਦੇਖੋ, ਰਾਜਨੀਤਿਕ ਲੋਕਾਂ ਤੋਂ ਆਸ ਕਰਨ ਦਾ ਸਮਾਂ ਲੰਘ ਗਿਆ।
ਜੇ ਆਸ ਕਰਨੀ ਹੈ ਤੇ ਇਹਨਾਂ ਆਗੂ ਸਾਹਿਬਾਨਾਂ ਤੋਂ ਜਿਹੜੇ ਤੁਹਾਡੇ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ ਆ, ਆਓ ਇਹਨਾਂ ਮੋਰਚਿਆਂ ਨੂੰ ਭਰੀਏ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ, ਤਾਂ ਕਿ ਅਗਲਾ ਜਿਹੜਾ ਤਿੱਖਾ ਪ੍ਰੋਗਰਾਮ ਜੇਕਰ ਸਾਨੂੰ ਦੇਣਾ ਪੈਂਦਾ, ਜੇਕਰ ਕੋਈ ਇਸ ਤਰ੍ਹਾਂ ਦੀ ਕਾਲ ਦੇਣੀ ਪੈਂਦੀ ਹੈ, ਕਿਉਂਕਿ ਸਾਡਾ ਇੱਕ ਆਗੂ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਨੇ ਹਸਪੀਟਲ ਨੂੰ ਜੇਲ੍ਹ ਬਣਾ ਕੇ ਬੰਦ ਕੀਤਾ ਔਰ ਬਿਨਾਂ ਕਿਸੇ ਕਸੂਰ ਤੋਂ, ਜੇਕਰ ਉਹਨਾਂ ਨੂੰ ਵੀ ਬਾਹਰ ਲਿਆਉਣ ਦੀ ਕੋਈ ਕਾਲ ਦੇਣੀ ਪੈਂਦੀ ਹੈ ਤੇ ਲੋਕਾਂ ਨੂੰ ਬੇਨਤੀ ਹੈ ਕਿ ਆਓ ਮੋਰਚੇ ਵੱਲ ਵਧੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਆਗੂ ਹੈ, ਚਾਹੇ ਉਹ ਸੁਖਜੀਤ ਸਿੰਘ ਹਰਦੋ ਝੰਡੇ, ਚਾਹੇ jagjit singh dallewal ਹੈ, ਉਹਨਾਂ ਨੂੰ ਜਦੋਂ ਸਾਹਮਣੇ ਬੈਠੇ ਤੁਸੀਂ ਦਿਖੋਗੇ, ਤੁਰਦੇ ਫਿਰਦੇ ਦਿਸੋਗੇ, ਉਹਨਾਂ ਦਾ ਹੌਸਲਾ ਜਿਹੜਾ ਵਧੇਗਾ। ਆਸ ਕਰਦੇ ਹਾਂ ਕਿ ਲੋਕ ਸਾਡੀ ਇਸ ਅਪੀਲ ਤੇ ਇਸ ਬੇਨਤੀ ਨੂੰ ਪ੍ਰਵਾਨ ਕਰਨਗੇ।
ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸੋ ਸੁਣਿਆ ਤੁਸੀਂ, ਕਿਸਾਨ ਲੀਡਰ ਅਮਰਜੀਤ ਸਿੰਘ ਨੇ ਕਿਹਾ ਹੈ ਕਿ ਵੱਧ ਤੋਂ ਵੱਧ ਲੋਕ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਣ। ਕੈਮਰਾ ਪਰਸਨ Lalta Prasad ਦੇ ਨਾਲ Ashraph Dhuddy, ABP Sanjha, Khanauri border.